ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਜਿਹੜੀ ਅੱਜ ਆਪਾਂ ਲੈ ਕੇ ਆਏ ਹਾਂ, ਇੱਕ ਮਰਡਰ ਦੀ, ਅਜਿਹੇ ਮਰਡਰ ਦੀ ਕਹਾਣੀ ਤੁਹਾਡੇ ਤੱਕ ਲੈ ਕੇ ਆਏ ਹਾਂ ਜਿਹਦਾ ਕਿ ਕਾਤਲ ਹੈ ਜਿਹੜਾ ਉਹ ਬਹੁਤ ਸ਼ਾਤਿਰ, ਆਪਣੇ ਆਪ ਨੂੰ ਬਹੁਤ ਸ਼ਾਤਰ ਸਮਝਦਾ ਹੈ, ਹਨਾ, ਜਿਹੜਾ ਸੋਚਦਾ ਹੈ ਕਿ ਮੈਂ ਕਤਲ ਕਰਾਂ, ਇੱਕ ਪਰਫੈਕਟ ਕਤਲ ਕਰਾਂ ਜਿਹਦਾ ਕਿ ਕਿਸੇ ਤੱਕ ਖਬਰ ਨਾ ਪਹੁੰਚ ਸਕੇ, ਕਿਸੇ ਨੂੰ ਸੂਹ ਨਾ ਲੱਗ ਸਕੇ ਕਿ ਇਹ ਕਤਲ ਕਿਹਨੇ ਕੀਤਾ। ਤਾਂ ਉਸੇ ਦੇ ਤਹਿਤ ਕਾਫੀ ਟਾਈਮ, ਲੰਬੇ ਸਮੇਂ ਤੋਂ ਪਲੈਨਿੰਗ ਕਰਦਾ ਹੈ ਤੇ ਉਹ ਫਿਰ ਕਿਵੇਂ ਫੜਿਆ ਜਾਂਦਾ, ਇਹ ਸਟੋਰੀ ਹੈ ਅੱਜ ਦੀ। ਜੇ ਗੱਲ ਕਰੀਏ ਤਾਂ ਇਸ ਕਹਾਣੀ ਦੀ ਸ਼ੁਰੂਆਤ ਹੈ ਜਿਹੜੀ ਉਹ 12 ਦਸੰਬਰ 2021 ਨੂੰ ਹੁੰਦੀ ਹੈ। 12 ਦਸੰਬਰ 2021 ਦਿਨ ਐਤਵਾਰ, ਮੁੰਬਈ ਦੇ ਇੱਕ ਰਾਏਗੜ੍ਹ ਦੇ ਵਿੱਚ ਮਾਥੇਰਾਨ ਨਾਮ ਦੀ ਜਗ੍ਹਾ ਹੈ। ਕਾਫੀ ਲੋਕ ਜਾਣਦੇ ਹੋਣਗੇ, ਮਾਥੇਰਾਨ ਇੱਕ ਤਰ੍ਹਾਂ ਨਾਲ ਇੱਕ ਟੂਰਿਸਟ ਪਲੇਸ, ਇੱਕ ਹਿੱਲ ਸਟੇਸ਼ਨ ਵਾਂਗ ਹੈ, ਜਿਹੜਾ ਇੱਕ ਮਹਾਰਾਸ਼ਟਰ ਦੇ ਵਿੱਚ ਹੈ, ਮੁੰਬਈ ਦੇ ਨੇੜੇ। ਲੋਕ ਬਹੁਤ ਜਾਂਦੇ ਆ ਉੱਥੇ, ਬਹੁਤ ਹੋਟਲ, ਬਹੁਤ ਉੱਥੇ ਲੌਜ ਵਗੈਰਾ ਬਣੇ ਹੋਏ ਨੇ ਰਹਿਣ ਲਈ। ਉਹਨਾਂ ਚੋਂ ਇੱਕ ਲੌਜ ਦੇ ਵਿੱਚ 11 ਦਸੰਬਰ 2021 ਨੂੰ ਇੱਕ ਕਪਲ ਆਉਂਦਾ। ਇੱਕ ਕਪਲ ਰਹਿਣ ਲਈ ਆਉਂਦਾ, ਉਹ ਰੂਮ ਰੈਂਟ ਤੇ ਲੈਂਦੇ ਆ, ਉੱਥੇ ਰਹਿੰਦੇ ਆ। ਤੇ ਅਗਲੇ ਦਿਨ ਸਵੇਰੇ ਜਦੋਂ ਇੱਕ ਹਾਊਸਕੀਪਿੰਗ, ਜੋ ਸਾਫ਼ ਸਫਾਈ ਵਾਲੇ ਜਾਂ ਕਰਮਚਾਰੀ ਜਿਹੜੇ ਹੋਟਲ ਦੇ ਜਾਂ ਲਾ ਲਓ ਲੌਜ ਦੇ ਕਰਮਚਾਰੀ ਨੇ, ਉਹ ਜਦੋਂ ਉੱਥੇ ਪਹੁੰਚਦੇ ਆ, ਉੱਥੇ ਅੰਦਰ ਜਾਂਦੇ ਆ, ਜਾ ਕੇ ਚੈੱਕ ਕਰਦੇ ਆ, ਤਾਂ ਸਾਫ਼ ਸਫਾਈ ਲਈ ਜਾਂਦੇ ਆ, ਕੋਈ ਵੀ ਕੰਮ ਜਾਂਦੇ ਆ ਆਪਣਾ, ਤਾਂ ਉਹ ਜਿਹੜਾ ਡੋਰ ਹੈ ਉਹ ਨੌਕ ਕਰਦੇ ਆ, ਅੰਦਰੋਂ ਕੋਈ ਰਿਸਪੌਂਸ ਨਹੀਂ ਆਉਂਦਾ। ਥੋੜ੍ਹਾ ਟਾਈਮ ਲੰਘਦਾ, ਉਹ ਦੁਬਾਰਾ ਟਰਾਈ ਕਰਦੇ ਆ। ਉਹਨਾਂ ਨੂੰ ਹੁੰਦਾ ਕਿਸੇ ਨੂੰ ਡਿਸਟਰਬ ਨਾ ਕਰੀਏ, ਅੰਦਰ ਕੋਈ ਵੀ ਹੋ ਸਕਦਾ ਹੈ ਨਾ। ਜਦੋਂ ਦੁਬਾਰਾ ਕਰਦੇ ਆ ਨੌਕ, ਉਹਨਾਂ ਨੂੰ ਦੁਬਾਰਾ ਕੋਈ ਰਿਸਪੌਂਸ ਨਹੀਂ ਆਉਂਦਾ। ਤੇ ਇੱਦਾਂ ਕਰਦੇ ਕਰਦੇ ਟਾਈਮ ਬੀਤਦਾ ਜਾਂਦਾ ਹੈ, ਦਿਨ ਚੜ੍ਹਦਾ ਜਾਂਦਾ, 10-11 ਦੇ ਲਵੇ ਲਾਉਣ ਦਾ ਟਾਈਮ ਹੁੰਦਾ, ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਕੋਈ ਗੜਬੜ ਹੈ। ਤਾਂ ਜਿਹੜਾ ਸਟਾਫ ਆ ਉਹ ਆਪਣੇ ਮੈਨੇਜਰ ਨੂੰ ਬੁਲਾਉਂਦਾ ਤੇ ਮੈਨੇਜਰ ਨੂੰ ਬੁਲਾ ਕੇ ਉਹ ਕਹਿੰਦੇ ਆ ਵੀ ਚੈੱਕ ਕਰੋ ਵੀ ਅਸੀਂ ਸਵੇਰ ਦੇ ਇੱਥੇ ਟਰਾਈ ਕਰ ਰਹੇ ਹਾਂ ਇਸ ਰੂਮ 'ਚ ਜਾਣ ਦੀ, ਬਟ ਇਹ ਰੂਮ ਓਪਨ ਨਹੀਂ ਹੋ ਰਿਹਾ, ਕੋਈ ਵੀ ਅੰਦਰੋਂ ਰਿਸਪੌਂਸ ਨਹੀਂ ਦੇ ਰਿਹਾ, ਵੀ ਕੋਈ ਗੜਬੜ ਹੋ ਸਕਦੀ ਹੈ। ਤਾਂ ਫਿਰ ਜਿਹੜਾ ਮੈਨੇਜਰ ਆ ਉਹ ਕੀ ਕਰਦਾ, ਆਪਣੀ ਉਹਦੇ ਕੋਲ ਇੱਕ ਡੁਪਲੀਕੇਟ ਕੀ ਹੁੰਦੀ ਹੈ, ਉਹਦੇ ਨਾਲ ਉਹ ਜਿਹੜਾ ਰੂਮ ਖੋਲ੍ਹਦਾ। ਰੂਮ ਖੋਲ੍ਹਦੇ ਨੇ, ਅੰਦਰ ਜਾਂਦੇ ਨੇ, ਦੇਖਦੇ ਨੇ, ਇੱਕ ਨਾਰਮਲ ਰੂਮ ਵਾਂਗ ਲੱਗਦਾ। ਪਰ ਜਦੋਂ ਹੀ ਉਹ ਚੈੱਕ ਕਰਦੇ ਆਲਾ ਦੁਆਲਾ, ਇੱਕ ਸਟਾਫ ਮੈਂਬਰ ਇੱਕ ਅਜਿਹੀ ਚੀਜ਼ ਦੇਖਦਾ ਕਿ ਉਹਦੀ ਚੀਕ ਨਿਕਲ ਜਾਂਦੀ ਹੈ ਦੇਖ ਕੇ।
ਅਜਿਹਾ ਉਹ ਕੀ ਦੇਖਦਾ ਹੈ ਕਿ ਜਿਹੜਾ ਰੂਮ ਹੈ, ਰੂਮ ਦਾ ਬੈੱਡ ਆ, ਬੈੱਡ ਦੇ ਨੀਚੇ ਇੱਕ ਲਾਸ਼, ਲਾਸ਼ ਵੀ ਕੀ, ਬਿਨਾਂ ਸਿਰ ਤੋਂ ਲਾਸ਼, ਲਾਸ਼ ਦਾ ਸਿਰ ਗਾਇਬ, ਕੱਟਿਆ ਹੋਇਆ, ਬਲੱਡ ਬਲੱਡ ਹੋਇਆ ਹੋਇਆ ਨੀਚੇ, ਖੂਨ ਹੀ ਖੂਨ। ਲੜਕੀ ਦੀ ਲਾਸ਼ ਬਿਨਾਂ ਕੱਪੜਿਆਂ ਤੋਂ, ਕੋਈ ਉਸ ਦੇ ਉੱਪਰ ਕੱਪੜਾ ਨਹੀਂ, ਲਾਸ਼ ਬਿਨਾਂ ਸਿਰ ਤੋਂ, ਬਿਨਾਂ ਕੱਪੜਿਆਂ ਤੋਂ ਉੱਥੇ ਪਈ ਹੈ। ਕੁਝ ਸਮਝ ਨਹੀਂ ਲੱਗਦੀ। ਪੁਲਿਸ ਨੂੰ ਬੁਲਾਉਂਦੇ ਆ, ਪੁਲਿਸ ਆਉਂਦੀ ਆ, ਪੁਲਿਸ ਚੈੱਕ ਕਰਦੀ ਹੈ, ਤਹਿਕੀਕਾਤ ਸ਼ੁਰੂ ਕਰਦੀ ਹੈ। ਤੇ ਪੁਲਿਸ ਸਭ ਤੋਂ ਪਹਿਲਾਂ ਜਿਹੜਾ ਕੰਮ ਆ, ਉਹ ਜਿਹੜਾ ਲੌਜ ਹੈ ਜਾਂ ਹੋਟਲ ਹੈ, ਉਹਦਾ ਜਿਹੜਾ ਰਜਿਸਟਰ ਚੈੱਕ ਕਰਦੇ ਆ ਕਿ ਕੌਣ ਇੱਥੇ ਰਹਿ ਰਿਹਾ ਸੀ, ਕਿਹਨੂੰ ਇਹ ਰੂਮ ਸੀ ਜਿਹੜਾ ਉਹ ਇਸ਼ੂ ਕੀਤਾ ਗਿਆ ਸੀਗਾ। ਤਾਂ ਉਹ ਚੈੱਕ ਕਰਦੇ ਨੇ, ਉਸਦੇ ਉੱਪਰ ਇੱਕ ਐਡਰੈਸ, ਇੱਕ ਨਾਮ ਲਿਖਿਆ ਹੁੰਦਾ, ਜੋ ਕਿ ਓਬਵੀਅਸ ਆ ਨਕਲੀ ਹੁੰਦਾ। ਅਮਜਦ ਖਾਨ ਤੇ ਰੁਬੀਨਾ ਬੇਗਮ ਦੇ ਨਾਮ ਤੋਂ ਇੱਕ ਰੂਮ ਬੁੱਕ ਕਰਾਇਆ ਜਾਂਦਾ ਇਹ ਸ਼ਨੀਵਾਰ ਦੇ ਦਿਨ 11 ਦਸੰਬਰ 2021 ਨੂੰ। ਤੇ ਲਾਸ਼ ਹੈ ਬਿਨਾਂ ਕੱਪੜਿਆਂ ਤੋਂ, ਬਿਨਾਂ ਸਿਰ ਤੋਂ। ਮਕਸਦ ਕੀ ਇੱਦਾਂ ਬਿਨਾਂ ਸਿਰ ਵਾਲੀ ਲਾਸ਼ ਦਾ? ਤਾਂ ਕਿ ਕੁਛ ਪਤਾ ਨਾ ਲੱਗ ਸਕੇ ਕਿਹਦੀ ਲਾਸ਼ ਆ। ਇੱਕ ਚੀਜ਼ ਹੋਰ ਐਡ ਕਰਦੇ ਹਾਂ ਕਿ ਲਾਸ਼ ਦੇ ਇੱਕ ਟੈਟੂ ਸੀ, ਉਹ ਟੈਟੂ ਨੂੰ ਵੀ ਜਿਹੜਾ ਬਲੇਡ ਲੈ ਕੇ ਉਹਨੂੰ ਵੀ ਨਾ ਪੂਰੀ ਤਰ੍ਹਾਂ ਖਤਮ ਕੀਤਾ ਜਾਂਦਾ, ਜਾਂ ਨਾਈਫ ਨਾਲ ਜਾਂ ਜਿਵੇਂ ਵੀ ਲਾ ਲਓ, ਤਾਂ ਕਿ ਉਹਦੀ ਪਛਾਣ ਨਾ ਹੋ ਸਕੇ। ਅਜੀਬੋ ਗਰੀਬ ਕੇਸ। ਹੁਣ ਪੁਲਿਸ ਚਲੋ ਜਿਹੜਾ ਐਡਰੈਸ ਮਿਲਦੀ ਆ ਉੱਥੇ ਜਾਂਦੀ ਵੀ ਆ, ਪਰ ਓਬਵੀਅਸ ਆ ਉਹ ਨਕਲੀ ਐਡਰੈਸ, ਨਕਲੀ ਨਾਮ, ਇੱਥੇ ਜਿਹੜਾ ਹੋਟਲ ਆ ਉਹਦੀ ਵੀ ਅਣਗਹਿਲੀ, ਕਿਉਂਕਿ ਅੱਜ ਕੱਲ੍ਹ ਬਿਨਾਂ ਪ੍ਰੂਫ ਤੋਂ ਕਿਸੇ ਨੂੰ ਰੱਖਣਾ ਕਾਨੂੰਨੀ ਤੌਰ 'ਤੇ ਗਲਤ ਹੈ। ਅੱਜ ਕੱਲ੍ਹ ਤਾਂ ਹੁਣ ਲਾ ਲਓ ਵੀ ਆਧਾਰ ਕਾਰਡ ਵਗੈਰਾ ਦੇਣਾ ਪੈਂਦਾ, ਜੇ ਆਪਾਂ ਕਿਤੇ ਵੀ ਰੂਮ ਵਗੈਰਾ ਬੁੱਕ ਕਰਾਉਂਦੇ ਹਾਂ ਤਾਂ ਆਪਾਂ ਨੂੰ ਐਡਰੈਸ ਪ੍ਰੂਫ ਦੇਣਾ ਪੈਂਦਾ। ਇਸ ਕੇਸ ਦੇ ਵਿੱਚ ਅਜਿਹਾ ਨਹੀਂ ਹੈਗਾ, ਹੈ ਨਾ? ਤੇ ਨਹੀਂ ਮਿਲਿਆ ਤਾਂ ਜਿਹੜੀ ਰਾਏਗੜ੍ਹ ਪੁਲਿਸ ਹੈ, ਹੁਣ ਉਹਦੇ ਸਾਹਮਣੇ ਇੱਕ ਚੈਲੰਜ ਹੈ ਕਿ ਲਾਸ਼ ਪਤਾ ਕੀਤੀ ਜਾਵੇ, ਕਾਤਲ ਦਾ ਪਤਾ ਕਿਵੇਂ ਕੀਤਾ ਜਾਵੇ। ਤਾਂ ਉਹ ਸਭ ਤੋਂ ਪਹਿਲਾਂ, ਜਿਹੜਾ ਸਭ ਤੋਂ ਪਹਿਲਾਂ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਵਿੱਚ ਕਦਮ ਚੁੱਕਿਆ ਜਾਂਦਾ, CCTV check ਕੀਤੇ ਜਾਂਦੇ ਆ। ਹੋਟਲ ਦਾ CCTV ਜਿਹੜਾ ਉਹ ਚੈੱਕ ਕੀਤਾ ਜਾਂਦਾ। ਹੋਟਲ ਦੇ CCTV ਦੇ ਵਿੱਚ ਪਤਾ ਲੱਗਦਾ, ਉਹ ਜਦੋਂ ਉਹ ਰੂਮ ਰੈਂਟ 'ਤੇ ਚੜ੍ਹਦਾ ਤਾਂ ਉਸ ਟਾਈਮ ਦੀ ਜਿਹੜੀ ਕਾਊਂਟਰ ਦੀ ਜਾਂ ਉਸ ਟਾਈਮ ਦੀ ਹੋਟਲ ਦੀ ਜੋ ਵੀ ਵੀਡੀਓ ਆ ਉਹ ਕੱਢੀ ਜਾਂਦੀ ਆ। ਤਾਂ ਪਤਾ ਲੱਗਦਾ ਇੱਕ ਲੜਕਾ ਅਤੇ ਇੱਕ ਲੜਕੀ ਆਉਂਦੇ ਆ ਦੋਨੋਂ। ਲੜਕੀ ਦੇ ਮੂੰਹ ਦੇ ਉੱਤੇ ਮਾਸਕ ਲੱਗਿਆ ਅਤੇ ਲੜਕੇ ਦਾ ਵੀ ਚਿਹਰਾ ਜਿਹੜਾ ਨਹੀਂ ਦਿਖ ਰਿਹਾ, ਕਿਉਂਕਿ ਪ੍ਰਾਈਵੇਸੀ ਲਾ ਲਓ ਜਾਂ ਫਿਰ ਕਰੋਨਾ ਦਾ ਟਾਈਮ ਲੰਘ ਕੇ ਹਟਿਆ ਸੀਗਾ, 2021 ਆਇਆ ਹੀ ਸੀ, ਮੈਂ ਕਿਹਾ 2021 ਚੱਲ ਰਿਹਾ, 2020 ਦੇ ਵਿੱਚ ਕਰੋਨਾ ਗਿਆ, ਤਾਂ ਕੋਈ ਇੱਦਾਂ ਸ਼ੱਕ ਵੀ ਨਹੀਂ ਕਰਦਾ, ਲੱਗਿਆ ਹੋ ਸਕਦਾ ਸੀ ਮਾਸਕ, ਹੈ ਨਾ।
ਹੁਣ ਕੋਈ ਪਛਾਣ ਨਹੀਂ ਹੋ ਰਹੀ। CCTV ਜਿਹੜਾ ਕੈਮਰੇ ਨੇ, ਉਹਨਾਂ ਨੂੰ ਜਿਹੜਾ ਉਹਦੀ ਵੀਡੀਓ ਆ, ਉਹਨੂੰ ਹੋਰ ਦੇਖਿਆ ਜਾਂਦਾ, ਹੋਰ ਖੰਗਾਲਿਆ ਜਾਂਦਾ। ਤਾਂ ਅਗਲੇ ਦਿਨ ਸਵੇਰੇ, ਸੰਡੇ ਵਾਲੇ ਦਿਨ 4, 4:30 ਤੋਂ ਲੈ ਕੇ 5 ਵਜੇ ਦੇ ਵਿੱਚ ਇੱਕ ਲੜਕਾ ਦੇਖਿਆ ਜਾਂਦਾ, ਮੂੰਹ 'ਤੇ ਮਾਸਕ ਲੱਗਿਆ ਤੇ ਪਿੱਛੇ ਇੱਕ ਬੈਗ ਪਾਇਆ, ਹੈ ਨਾ, ਤੇ ਉਹ ਰੂਮ ਚੋਂ, ਹੋਟਲ ਦੇ ਵਿੱਚੋਂ ਨਿਕਲਿਆ ਬਾਹਰ ਜਾ ਰਿਹਾ। ਤਾਂ ਹੋਵੇ ਨਾ ਹੋਵੇ ਪੁਲਿਸ ਨੂੰ ਲੱਗਦਾ ਕਿ ਇਹ ਉਹੀ ਲੜਕਾ ਹੋ ਸਕਦਾ ਤੇ ਜਿਹੜਾ ਕਤਲ ਹੈ ਉਹ ਵੀ ਰਾਤ ਨੂੰ ਕੀਤਾ ਹੋਇਆ ਹੋ ਸਕਦਾ, ਵੀ ਇਹ ਉਹੀ ਲੜਕਾ ਹੋਊਗਾ ਜਿਹਨੇ ਕਤਲ ਕੀਤਾ, ਜਿਹੜਾ ਨਾਲ ਸੀਗਾ ਕਿਸੇ ਟਾਈਮ, ਹੈ ਨਾ, ਉਸ ਲੜਕੀ ਦੇ, ਔਰਤ ਦੇ ਜਿਹਦਾ ਵੀ ਕਤਲ ਹੋਇਆ। ਚਲੋ ਪੁਲਿਸ ਹੋਰ ਵੀ ਤਹਿਕੀਕਾਤ ਕਰਦੀ ਆ, ਲੱਭਦੀ ਆ, ਕੈਮਰੇ ਫਰੋਲਦੀ ਆ, ਮਤਲਬ ਕਿ ਇੱਕ ਨਾਲ ਦੂਜੀ ਕੜੀ ਜੋੜਦੀ ਜਾਂਦੀ ਆ, ਤਾਂ ਇੱਕ ਦੋ ਕੈਮਰਿਆਂ ਦੇ ਵਿੱਚ ਉਹ ਹੋਰ ਦਿਖਾਈ ਦਿੰਦਾ। ਤੇ ਚੱਲਦੇ ਚੱਲਦੇ ਇੱਕ ਅਜਿਹਾ ਕੈਮਰਾ ਆਉਂਦਾ ਜਿਸ ਦੇ ਵਿੱਚ ਉਹਨੂੰ ਲਾਸਟ ਵਾਰ ਦੇਖਿਆ ਗਿਆ। ਉਹ ਕੈਮਰਾ ਬਹੁਤ ਦੂਰ ਦੁਰਾਡੇ, ਜਿਹੜਾ ਮਾਥੇਰਾਨ ਦਾ ਜਿਹੜਾ ਏਰੀਆ ਜਿੱਥੇ ਲੋਕ ਵਗੈਰਾ ਰਹਿੰਦੇ ਆ, ਉਸ ਤੋਂ ਥੋੜ੍ਹੀ ਜਿਹੀ ਦੂਰ ਜਾ ਕੇ ਕਿਤੇ ਕੈਮਰੇ ਦੇ ਵਿੱਚ ਉਹ ਲੜਕਾ ਕੈਦ ਹੋ ਰਿਹਾ ਤੇ ਉਹ ਕਿਸੇ ਇੱਕ ਅਜਿਹੇ ਰਾਹ 'ਤੇ ਜਾ ਰਿਹਾ ਜਿਹੜਾ ਕਿ ਨਾ ਬੱਸ ਸਟੇਸ਼ਨ 'ਤੇ, ਨਾ ਰੇਲਵੇ ਸਟੇਸ਼ਨ ਜਾਂ ਇੱਦਾਂ ਦਾ ਕਿਸੇ ਵੀ, ਨਾ ਟੈਕਸੀ ਸਟੈਂਡ ਵਗੈਰਾ 'ਤੇ, ਕਿਤੇ ਨਹੀਂ ਜਾਂਦਾ, ਮਤਲਬ ਕਿ ਕਿਤੇ ਸੁੰਨਸਾਨ ਜਗ੍ਹਾ 'ਤੇ ਨੂੰ ਜਾ ਰਿਹਾ, ਉੱਧਰ ਕੁਛ ਵੀ ਨਹੀਂ ਹੈ ਉਸ ਰਸਤੇ 'ਤੇ ਅੱਗੇ ਜਾ ਕੇ, ਕਿਉਂਕਿ ਹਿੱਲ ਸਟੇਸ਼ਨ ਆ, ਬਾਹਲੇ ਜ਼ਿਆਦਾ ਰਸਤੇ ਨਹੀਂ ਹੁੰਦੇ, ਹੈ ਨਾ, ਸੋਚਦੇ ਨੇ ਵੀ ਇੱਧਰ ਕੋਈ ਕੀ ਕਰਨ ਜਾਊਗਾ। ਤਾਂ ਚਲੋ ਇੱਕ ਲੀਡ ਮਿਲਦੀ ਆ ਪੁਲਿਸ ਨੂੰ ਕਿ ਹੁਣ ਹੋਵੇ ਇਹ ਉਹੀ ਲੜਕਾ ਤੇ ਉੱਧਰ ਨੂੰ ਜਾ ਰਿਹਾ, ਤਾਂ ਸ਼ਾਇਦ ਬੈਗ ਆ ਜਿਹੜਾ, ਬੈਗ ਦੇ ਵਿੱਚ ਕੋਈ ਚੀਜ਼ ਹੋਵੇ ਇਹਦੇ ਕੋਲੇ। ਤੇ ਫਿਰ ਪੁਲਿਸ ਉਹੀ ਰਾਹ 'ਤੇ ਜਾਂਦੀ ਆ, ਉਹ ਰਾਹ 'ਤੇ ਜਾ ਕੇ ਚੈਕਿੰਗ ਕੀਤੀ ਜਾਂਦੀ ਆ, ਚੈੱਕ ਕਰਦੇ ਆ, ਜਾ ਕੇ ਦੇਖਦੇ ਆ। ਅੱਗੇ ਜਾ ਕੇ ਪੁਲਿਸ ਨੂੰ ਇੱਕ ਖਾਈ ਮਿਲਦੀ ਆ, ਖਾਈ ਬਹੁਤ ਜ਼ਿਆਦਾ ਡੂੰਘੀ, 200-250 ਫੁੱਟ ਡੂੰਘੀ ਖਾਈ, ਤੇ ਉਸ ਦੇ ਵਿੱਚ ਦੂਰੋਂ ਇੱਕ ਪੋਲੀਥੀਨ ਨਜ਼ਰ ਆਉਂਦਾ, ਜਿਹੜਾ ਪੁਲਿਸ ਨੂੰ ਪੋਲੀਥੀਨ ਦਿਖਦਾ। ਪੁਲਿਸ ਦੀ ਟੀਮ ਉਸ ਖਾਈ ਦੇ ਵਿੱਚ ਉਤਰਦੀ ਆ, ਪੋਲੀਥੀਨ ਨੂੰ ਬਾਹਰ ਲੈ ਕੇ ਆਉਂਦੇ ਆ। ਉਹ ਪੋਲੀਥੀਨ ਜਿੱਥੇ ਪਿਆ ਹੁੰਦਾ, ਉਹਦੇ ਆਲੇ ਦੁਆਲੇ ਥੋੜ੍ਹਾ ਥੋੜ੍ਹਾ ਬਲੱਡ ਹੁੰਦਾ, ਪੋਲੀਥੀਨ ਦੇ ਵੀ ਆਲੇ ਉੱਪਰ ਬਲੱਡ ਲੱਗਿਆ ਹੁੰਦਾ। ਜਦੋਂ ਉਹਨੂੰ ਬਾਹਰ ਕੱਢਿਆ ਜਾਂਦਾ, ਬਾਹਰ ਕੱਢ ਕੇ ਖੋਲ੍ਹਿਆ ਜਾਂਦਾ, ਤਾਂ ਵਿੱਚ ਇੱਕ ਲੜਕੀ ਦਾ ਸਿਰ ਹੁੰਦਾ। ਹੁਣ ਇਹ ਤੋਂ ਇਹ ਜ਼ਾਹਿਰ ਹੋ ਜਾਂਦਾ ਕਿ ਉਹੀ ਲੜਕੀ ਦਾ ਜ਼ਿਆਦਾਤਰ ਚਾਂਸ ਹੈ ਨਾ ਵੀ ਉਹਦਾ ਹੀ ਸਿਰ ਜਿਹਦਾ ਧੜ ਮਿਲਿਆ, ਉਹਦਾ ਹੀ ਸਿਰ ਹੋਊਗਾ ਇਹ। ਚਲੋ ਹੁਣ ਸਿਰ ਮਿਲਦਾ ਤੇ ਨਾਲ ਪੁਲਿਸ ਨੂੰ ਜਿੱਥੇ ਉਹ ਪੋਲੀਥੀਨ ਮਿਲਦਾ, ਉਹਦੇ ਨੇੜੇ ਇੱਕ ਪਰਸ ਮਿਲਦਾ। ਉਹ ਪਰਸ ਦੇ ਵਿੱਚ ਜਦੋਂ ਚੈੱਕ ਕੀਤਾ ਜਾਂਦਾ, ਇੱਕ ਡਾਕਟਰ ਦੀ ਪਰਚੀ ਮਿਲਦੀ ਹੈ। ਉਹ ਪਰਚੀ ਦੇ ਉੱਤੇ ਇੱਕ ਐਡਰੈਸ, ਗੋਰੇਗਾਂਵ ਦਾ ਐਡਰੈਸ ਲਿਖਿਆ ਹੁੰਦਾ, ਲੜਕੀ ਦਾ ਨਾਮ ਲਿਖਿਆ ਹੁੰਦਾ, ਲੜਕੀ ਦਾ ਨਾਮ ਉਸਦੇ ਉੱਪਰ ਪੂਨਮ ਪਾਲ ਲਿਖਿਆ ਜਾਂਦਾ।
ਚਲੋ, ਹਾਲੇ ਪੁਲਿਸ ਇਹ ਚੈੱਕ ਕਰ ਰਹੀ ਸੀ ਤੇ ਪੁਲਿਸ ਨੂੰ ਇੱਕ ਹੋਰ ਖਬਰ ਮਿਲਦੀ ਆ ਕਿ ਜਿਹੜਾ ਹੋਟਲ ਬੁੱਕ ਕਰਾਇਆ ਗਿਆ, ਜਿਹੜਾ ਲੌਜ ਦੇ ਵਿੱਚ ਰੂਮ ਬੁੱਕ ਕਰਾਇਆ ਗਿਆ, ਉਹਦੀ ਜਿਹੜੀ ਪੇਮੈਂਟ ਹੋਈ ਆ ਉਹ ਕਾਰਡ ਨਾਲ ਕੀਤੀ ਜਾਂਦੀ ਹੈ। ਉਹ ਕਾਰਡ ਵੀ ਫਿਰ ਬੈਂਕ ਤੋਂ ਪਤਾ ਕੀਤਾ ਜਾਂਦਾ, ਉਹ ਪੂਨਮ ਪਾਲ ਦੇ ਨਾਮ ਦਾ ਕਾਰਡ। ਤਾਂ ਇਹ ਦੋਨੋਂ ਜਿਹੜੀਆਂ ਕੜੀਆਂ ਨੇ, ਜਿਹੜੇ ਦੋਨੋਂ ਪ੍ਰੂਫ ਨੇ, ਇਹ ਇੱਕ ਦੂਜੇ ਨਾਲ ਜੁੜਦੇ ਨੇ ਤੇ ਐਡਰੈਸ ਲਿਆ ਜਾਂਦਾ ਤੇ ਫਿਰ ਗੋਰੇਗਾਂਵ ਪਹੁੰਚਿਆ ਜਾਂਦਾ। ਗੋਰੇਗਾਂਵ ਪਹੁੰਚਦੇ ਆ ਤਾਂ ਉੱਥੇ ਜਾ ਕੇ ਪਤਾ ਲੱਗਦਾ ਕਿ ਹਾਂ, ਇੱਥੇ ਇੱਕ ਪੂਨਮ ਪਾਲ ਨਾਮ ਦੀ ਲੜਕੀ ਰਹਿ ਰਹੀ ਸੀ। ਜਦੋਂ ਉਹ ਪਤਾ ਕਰਦੇ ਆ ਵੀ ਕਿੱਥੇ ਆ ਉਹ, ਤਾਂ ਉਹਨਾਂ ਨੂੰ ਪੁਲਿਸ ਨੂੰ ਦੱਸਿਆ ਜਾਂਦਾ ਕਿ ਉਹ ਆਪਣੇ ਹਸਬੈਂਡ ਨਾਲ ਘੁੰਮਣ ਲਈ ਗਈ ਸੀ। ਹਸਬੈਂਡ ਦਾ ਨਾਮ ਰਾਮ ਸਲੋਚਨ ਪਾਲ। ਜਿਹੜਾ ਰਾਮ ਸਲੋਚਨ ਹੈ ਉਹ ਮੁੰਬਈ ਦੇ ਬੇਲਾਪੁਰ ਦੇ ਵਿੱਚ, ਮੁੰਬਈ ਤੋਂ ਥੋੜ੍ਹੀ ਦੂਰ ਬੇਲਾਪੁਰ ਹੈ, ਬੇਲਾਪੁਰ ਦੇ ਵਿੱਚ ਇੱਕ IT firm ਦੇ ਵਿੱਚ ਇੱਕ ਸੌਫਟਵੇਅਰ ਇੰਜੀਨੀਅਰ ਦਾ ਕੰਮ ਕਰ ਰਿਹਾ, ਉੱਥੇ ਜੌਬ ਕਰਦਾ। ਤੇ ਇਹ ਪੂਨਮ ਪਾਲ ਦਾ ਹਸਬੈਂਡ ਆ ਤੇ ਪੂਨਮ ਪਾਲ ਆਪਣੇ ਘਰ ਰਹਿ ਰਹੀ ਆ। ਪੂਨਮ ਪਾਲ ਦੇ ਜਿਹੜੇ ਘਰ ਦੇ ਆ ਉਹ ਦੱਸਦੇ ਆ ਸਾਰਾ ਵੀ ਉਹ ਆਪਣੇ ਪਤੀ ਨਾਲ ਗਈ ਸੀ। ਤਾਂ ਫਿਰ ਰਾਮ ਸਲੋਚਨ ਦੇ ਕੋਲ ਜਾਣ ਤੋਂ ਪਹਿਲਾਂ ਪੁਲਿਸ ਉਹਦਾ ਨੰਬਰ ਲੈ ਲੈਂਦੀ ਆ ਉਹਦੇ ਘਰਦਿਆਂ ਤੋਂ, ਪੂਨਮ ਦੇ ਘਰਦਿਆਂ ਤੋਂ। ਜਦੋਂ ਨੰਬਰ ਲਿਆ ਜਾਂਦਾ ਤਾਂ ਨੰਬਰ ਪੁਲਿਸ ਉਸ ਤੋਂ ਟਰੇਸ ਕਰਨਾ ਸ਼ੁਰੂ ਕਰ ਦਿੰਦੀ ਆ, ਉਸਦੀ ਰਿਕਾਰਡਿੰਗ ਵਗੈਰਾ ਜਾਂ ਉਸਦੀ ਡਿਟੇਲਸ ਵਗੈਰਾ ਕਢਾਉਣੀਆਂ ਪੁਲਿਸ ਸ਼ੁਰੂ ਕਰਦੀ ਆ। ਤਾਂ ਪੁਲਿਸ ਨੂੰ ਇੱਕ ਅਜੀਬੋ ਗਰੀਬ ਇੱਕ ਰਿਕਾਰਡ ਪਤਾ ਲੱਗਦਾ ਕਿ 11 ਦਸੰਬਰ ਨੂੰ ਜਿਹੜਾ ਰਾਮ ਸਲੋਚਨ ਹੈ ਉਹਦਾ ਫੋਨ ਆ ਜਿਹੜਾ ਉਹ ਆਫ ਹੋ ਜਾਂਦਾ, ਸਵਿਚ ਆਫ, ਤੇ 12 ਦਸੰਬਰ ਤੱਕ ਉਹ ਇਸੇ ਤਰ੍ਹਾਂ ਸਵਿਚ ਆਫ ਰਹਿੰਦਾ ਦੁਪਹਿਰ ਤੱਕ। ਮਤਲਬ ਕਿ ਸ਼ਨੀਵਾਰ ਤੋਂ ਐਤਵਾਰ ਜਦੋਂ ਕਤਲ ਹੋਇਆ, ਜਦੋਂ ਉਹ ਹੋਟਲ ਦੇ ਵਿੱਚ ਗਿਆ, ਉਦੋਂ ਇਹ ਫੋਨ ਆ ਜਿਹੜਾ ਸਵਿਚ ਆਫ ਆ ਤੇ ਇਹਦੀ ਲੋਕੇਸ਼ਨ ਆ ਜਿਹੜੀ ਉਹ ਬੇਲਾਪੁਰ ਦੀ ਹੀ ਆ। ਪੁਲਿਸ ਸੋਚਦੀ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੌਣ ਇੱਦਾਂ ਮਤਲਬ ਕਿ ਫੋਨ ਬੰਦ ਕਰਕੇ ਰੱਖਦਾ, ਉਹ ਵੀ 24-24 ਘੰਟੇ। ਚਲੋ, ਹੋ ਸਕਦਾ ਪੁਲਿਸ ਸੋਚਦੀ ਹੈ ਕਿ ਹੋਵੇ ਨਾ ਹੋਵੇ, ਕਈ ਵਾਰ ਕਿਸੇ ਹੁੰਦਾ ਹੈ ਨਾ ਜਿਹੜੇ ਲੋਕ ਕੰਮ ਕਰਦੇ ਆ, ਜ਼ਿਆਦਾ ਕੰਮ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਹੁੰਦਾ ਵੀ ਸ਼ਨੀਵਾਰ ਐਤਵਾਰ ਦੀ ਛੁੱਟੀ ਆਈ ਆ ਵੀ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਫੋਨ ਸਵਿਚ ਆਫ ਕਰਕੇ ਛੱਡ ਦਿੰਦੇ ਆ ਕਿ ਆਪਾਂ ਕਿਸੇ ਦੇ ਟੱਚ 'ਚ ਨਹੀਂ ਰਹਿਣਾ, ਮਸਾਂ ਛੁੱਟੀ ਮਿਲਦੀ ਹੈ ਨਾ ਇਹਨਾਂ ਨੂੰ। ਤਾਂ ਪੁਲਿਸ ਸੋਚਦੀ ਹੈ ਕਿ ਇਹ ਬੰਦੇ ਦੀ ਆਦਤ ਨਾ ਹੋਵੇ, ਤਾਂ ਉਹ ਪੁਰਾਣਾ ਰਿਕਾਰਡ ਚੈੱਕ ਕਰਦੀ ਹੈ। ਜਦੋਂ ਪੁਲਿਸ ਪੁਰਾਣਾ ਰਿਕਾਰਡ ਚੈੱਕ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਦਾਂ ਦਾ ਕੁਛ ਨਹੀਂ, ਇਹ ਫਸਟ ਟਾਈਮ ਹੋਇਆ ਜਿਹੜਾ ਰਾਮ ਸਲੋਚਨ ਦਾ ਜਿਹੜਾ ਫੋਨ ਬੰਦ ਹੋਇਆ। ਤਾਂ ਫਿਰ ਪੁਲਿਸ ਰਾਮ ਸਲੋਚਨ ਤੱਕ ਪਹੁੰਚਦੀ ਹੈ, ਉਹਨੂੰ ਟਰੈਕ ਕਰਦੀ ਹੈ। ਰਾਮ ਸਲੋਚਨ ਨੂੰ ਬੇਲਾਪੁਰ ਦੇ ਵਿੱਚ ਮਿਲਿਆ ਜਾਂਦਾ ਜਾ ਕੇ। ਜਦੋਂ ਰਾਮ ਸਲੋਚਨ ਮਿਲਦਾ ਤਾਂ ਪੁਲਿਸ ਉਹਨੂੰ ਪੁੱਛਦੀ ਹੈ ਕਿ ਤੁਸੀਂ ਕਿੱਥੇ ਸੀ? ਤਾਂ ਉਹ ਪਹਿਲਾਂ ਤਾਂ ਨਾ ਨੁੱਕਰ ਕਰਦਾ, ਕਹਿ ਰਿਹਾ ਸੀ ਕਿ ਮੈਂ ਆਪਣੇ ਘਰ ਸੀਗਾ ਜੇ ਉਹ। ਪਰ ਪੁਲਿਸ ਥੋੜ੍ਹੀ ਸਖਤੀ ਅਪਣਾਉਂਦੀ ਹੈ ਤਾਂ ਫਿਰ ਉਹ ਜਿਹੜਾ ਰਾਮ ਸੁਲੋਚਨਾ, ਉਹ ਸੱਚਾਈ ਦੱਸ ਦਿੰਦਾ ਕਿ ਕੀ ਕਾਰਨ ਹੋਇਆ, ਕੌਣ ਸੀ। ਤਾਂ ਪਹਿਲਾਂ ਦੱਸ ਦੇਵਾਂ ਕਿ ਜਿਹੜਾ ਪੂਨਮ ਪੌਲ ਆ, ਉਹਦਾ ਵਿਆਹ ਰਾਮ ਸੁਲੋਚਨ ਨਾਲ ਮਈ ਦੇ ਵਿੱਚ ਹੋਇਆ ਸੀ। ਮਈ, ਹੁਣ ਦਸੰਬਰ ਚੱਲਦਾ ਸੀਗਾ 2021 ਦਾ, ਮਈ 6-7 ਮਹੀਨੇ ਪਹਿਲਾਂ ਦੀ ਗੱਲ, ਕੋਈ ਬਹੁਤਾ ਟਾਈਮ ਨਹੀਂ ਹੋਇਆ ਵਿਆਹ ਹੋਏ ਨੂੰ। ਪਰ ਉਹਨਾਂ ਦਾ ਜਿਹੜਾ ਮਤਲਬ ਕਿ ਇੱਕ ਰਿਵਾਜ਼ ਹੁੰਦਾ ਯੂਪੀ ਬਿਹਾਰ ਤੋਂ, ਯੂਪੀ ਦੇ ਸੀਗੇ ਬੇਸਿਕਲੀ। ਯੂਪੀ ਬਿਹਾਰ ਦੇ ਵਿੱਚ ਇੱਕ ਰਿਵਾਜ਼ ਹੁੰਦਾ ਕਿ ਗਾਉਣਾ ਹੁੰਦਾ, ਜਿਵੇਂ ਆਪਣੇ ਪਹਿਲਾਂ ਇੱਥੇ ਮੁਕਲਾਵਾ ਕਰਦੇ ਸੀ, ਇੱਕ ਪ੍ਰੋਪਰ ਵਿਦਾਈ, ਅਫੀਸ਼ੀਅਲ ਵਿਦਾਈ ਹੁੰਦੀ ਆ, ਉਹਨੂੰ ਗਾਉਣਾ ਕਹਿੰਦੇ ਆ। ਉਹ ਤੋਂ ਪਹਿਲਾਂ ਜਿਹੜੀ ਲੜਕੀ ਆ ਉਹ ਲੜਕੇ ਨਾਲ ਨਹੀਂ ਰਹਿੰਦੀ। ਇਸੇ ਤਰ੍ਹਾਂ ਹਾਲੇ ਉਹਨਾਂ ਦਾ ਗਾਉਣਾ ਨਹੀਂ ਹੋਇਆ ਸੀ, ਵਿਆਹ ਜ਼ਰੂਰ ਹੋਇਆ ਸੀ ਤੇ ਉਹ ਹਾਲੇ ਜਿਹੜੀ ਪੂਨਮ ਸੀ ਉਹ ਆਪਣੇ ਘਰਦਿਆਂ ਨਾਲ ਹੀ ਰਹਿ ਰਹੀ ਸੀ, ਹਾਲੇ ਉਹਦੇ ਨਾਲ ਨਹੀਂ ਰਹਿਣ ਲੱਗੀ ਸੀ ਰਾਮ ਸੁਲੋਚਨ ਨਾਲ। ਤਾਂ ਚਲੋ ਜਿਹੜਾ ਰਾਮ ਸੁਲੋਚਨ ਹੈ ਉਹ ਫਿਰ ਵਜ੍ਹਾ ਦੱਸਦਾ, ਉਹ ਦੱਸਦਾ ਕਿ ਅਸੀਂ ਹਾਲੇ ਨਾਲ ਨਹੀਂ ਰਹਿਣ ਲੱਗੇ ਸੀ, ਬਟ ਅਸੀਂ ਘੁੰਮਣ ਘੁਮਾਉਣ ਲਈ ਕਦੇ ਕਦਾਈ ਛੁੱਟੀ ਲੈ ਕੇ ਜ਼ਰੂਰ ਜਾਂਦੇ ਸੀਗੇ ਇੱਕ ਦੂਜੇ ਨਾਲ, ਤੇ ਇਸੇ ਤਰ੍ਹਾਂ ਉਸ ਦਿਨ ਵੀ ਅਸੀਂ ਇਕੱਠੇ ਗਏ ਸੀ। ਤੇ ਉਸ ਤੋਂ ਪਹਿਲਾਂ ਹੀ ਉਹ ਕਹਿੰਦਾ ਮੈਂ ਕਾਫੀ ਟਾਈਮ ਦਾ ਜਿਹੜਾ ਮੇਰੇ ਅੰਦਰ ਕਸਮਕਸ ਚੱਲ ਰਹੀ ਸੀ, ਜਿਹੜੀ ਮੇਰੀ ਵਾਈਫ ਸੀ ਉਹ ਬਹੁਤ ਖੁੱਲ੍ਹੇ ਵਿਚਾਰਾਂ ਦੀ ਸੀ, ਉਹ ਬਹੁਤ ਛੇਤੀ ਕਿਸੇ ਨਾਲ ਵੀ ਦੋਸਤੀ ਕਰ ਲੈਂਦੀ ਸੀ ਤੇ ਮੈਨੂੰ ਉਹ ਜ਼ਿਆਦਾ ਪਸੰਦ ਨਹੀਂ ਸੀ ਇੱਦਾਂ ਕਰਨਾ। ਤੇ ਉਹ ਕਹਿੰਦਾ ਮੈਂ ਫਿਰ ਇੱਦਾਂ ਹੀ ਇੱਕ ਦਿਨ ਮੇਰੀ ਵਾਈਫ ਆ ਜਿਹੜੀ ਉਹਨੂੰ ਇੱਕ ਸਵਾਲ ਪੁੱਛਿਆ ਸੀ ਕਿ ਵਿਆਹ ਤੋਂ ਪਹਿਲਾਂ, ਆਪਣੇ ਵਿਆਹ ਹੋਣ ਤੋਂ ਪਹਿਲਾਂ ਕੀ ਤੇਰਾ ਕੋਈ ਬੁਆਏਫਰੈਂਡ ਹੈਗਾ ਸੀ? ਤਾਂ ਉਹ ਜਿਹੜੀ ਪੂਨਮ ਹੈ ਉਹ ਦੱਸਦੀ ਆ ਉਹਨੂੰ ਕਿ ਹਾਂ, ਮੇਰਾ ਬੁਆਏਫਰੈਂਡ ਸੀਗਾ, ਮੈਂ ਕਿਸੇ ਨਾਲ ਹੈਗੀ ਸੀ ਰਿਲੇਸ਼ਨ ਦੇ ਵਿੱਚ। ਉਹ ਖੁੱਲ੍ਹੇ ਵਿਚਾਰਾਂ ਦੀ, ਉਹ ਪੁੱਛਦਾ ਬੋਈ ਰਹਿ ਰਹੇ ਨੇ, ਉਹ ਦੱਸ ਦਿੰਦੀ ਆ। ਤਾਂ ਜਿਹੜੀ ਇਹ ਗੱਲ ਆ ਰਾਮ ਸੁਲੋਚਨ ਦੇ ਅੰਦਰ ਘਰ ਕਰ ਜਾਂਦੀ ਹੈ। ਉਹ ਸੋਚਦਾ ਕਿ ਜਿਹਦਾ ਪਹਿਲਾਂ ਅਫੇਅਰ ਸੀਗਾ, ਜਿਹੜੀ ਪਹਿਲਾਂ ਵਿਆਹ ਤੋਂ ਪਹਿਲਾਂ ਕਿਸੇ ਨਾਲ ਗੱਲ ਕਰਦੀ ਸੀ, ਹੁਣ ਵੀ ਕਰਦੀ ਹੋਣੀ ਆ। ਉਹਨੂੰ ਸ਼ੱਕ ਵੱਧਦਾ ਜਾਂਦਾ, ਸ਼ੱਕ ਇੰਨਾ ਜ਼ਿਆਦਾ ਵੱਧ ਜਾਂਦਾ, ਉਹ ਆਪਣੀ ਘਰ ਵਾਲੀ ਨੂੰ ਕਿਸੇ ਹੋਰ ਨਾਲ ਗੱਲ ਕਰਦੀ ਦੇਖ ਕੇ ਵੀ ਬਰਦਾਸ਼ਤ ਨਹੀਂ ਕਰਦਾ। ਉਹ ਅੰਦਰ ਅੰਦਰ ਸੋਚਦਾ ਕਿ ਇੱਕ ਦਿਨ ਮੈਂ ਹੁਣ ਇਹਨੂੰ ਮਾਰ ਦੂੰਗਾ। ਇੰਨਾ ਜ਼ਿਆਦਾ ਉਹ ਮੈਂਟਲੀ ਅਪਸੈਟ ਹੋ ਜਾਂਦਾ। ਤਾਂ ਫਿਰ ਉਹ ਕਹਿੰਦਾ ਮੈਂ ਸੋਚਣ ਲੱਗਦਾ ਕਿ ਉਹ ਕਿਵੇਂ ਮੈਂ ਮਾਰਾਂ ਇਹਨੂੰ। ਉਹ ਪੂਰਾ ਮਰਡਰ ਪਲਾਨ ਕਰਦਾ। ਉਹ ਪਹਿਲਾਂ ਕ੍ਰਾਈਮ ਵਾਲੀਆਂ ਵੀਡੀਓਜ਼, ਕ੍ਰਾਈਮ ਦੀਆਂ ਮੂਵੀਜ਼, ਸਾਰਾ ਕੁਝ ਦੇਖਦਾ। ਉਹ ਕਹਿੰਦਾ ਵੀ ਕਿਤੋਂ ਵੀ ਮੈਨੂੰ ਇੱਕ ਪਰਫੈਕਟ ਮਰਡਰ ਕਰਾਂ, ਤਾਂ ਕਰਕੇ ਸਾਰੇ ਕਿਤੋਂ ਜਾਣਕਾਰੀ ਇਕੱਠੀ ਕਰਦਾ ਕਿ ਕੋਈ ਮੇਰੇ ਤੋਂ ਚੂਕ ਨਾ ਰਹਿ ਜਾਵੇ। ਇਸੇ ਤਰ੍ਹਾਂ ਉਹ ਕਰਦਾ ਤੇ ਆਪ ਇੰਜੀਨੀਅਰ ਆ, ਸੋਫਟਵੇਅਰ ਇੰਜੀਨੀਅਰ। ਤਾਂ ਇੱਕ ਕੰਮ ਹੋਰ ਕਰਦਾ ਕਿ ਆਪਣਾ ਫੋਨ ਸਵਿਚ ਆਫ ਕਰ ਦਿੰਦਾ। ਉਹਨੂੰ ਪਤਾ ਹੁੰਦਾ ਕਿ ਫੋਨ ਜੇ ਮੈਂ ਨਾ ਰੱਖਿਆ, ਅੱਜ ਕੱਲ੍ਹ ਫੋਨ ਤੋਂ ਲੋਕੇਸ਼ਨ ਪੁਲਿਸ ਬਹੁਤ ਛੇਤੀ ਕੱਢ ਲੈਂਦੀ ਹੈ, ਤੇ ਜੇ ਮੈਂ ਆਪਣਾ ਫੋਨ ਆ ਜਿਹੜਾ ਸਵਿਚ ਆਫ ਨਾ ਕੀਤਾ ਜਾਂ ਇੱਥੇ ਨਾ ਰੱਖਿਆ ਤਾਂ ਮੈਂ ਫਸ ਸਕਦਾ, ਪੁਲਿਸ ਨੇ ਮੇਰੀ ਲੋਕੇਸ਼ਨ ਕਢਾ ਲੈਣੀ ਹੈ।
ਤੇ ਉਹ ਇਹ ਵੀ ਜਾਣਦਾ ਹੁੰਦਾ ਕਿ ਫੋਨ ਸਵਿਚ ਆਫ ਹੋਣ ਤੋਂ ਬਾਅਦ ਵੀ ਲੋਕੇਸ਼ਨ ਨਿਕਲ ਸਕਦੀ ਹੈ, ਤਾਂ ਕਰਕੇ ਉਹ ਆਪਣਾ ਫੋਨ ਸਵਿਚ ਆਫ ਕਰਕੇ ਬੇਲਾਪੁਰ ਆਪਣੇ ਘਰ ਹੀ ਰੱਖ ਜਾਂਦਾ। ਪਰ ਇੰਨਾ ਸ਼ਾਤਿਰ ਬੰਦਾ, ਇੰਨਾ ਸ਼ਾਤਿਰ ਕਾਤਲ ਇੱਥੇ ਹੀ ਗਲਤੀ ਕਰ ਜਾਂਦਾ। ਉਹਦੀ ਜਿਹੜੀ ਸਿਆਣਪ ਆ ਉਹੀ ਉਹਨੂੰ ਮਰਾ ਦਿੰਦੀ ਹੈ, ਹੈ ਨਾ। ਪੁਲਿਸ ਨੂੰ ਉਸੇ ਚੀਜ਼ ਤੇ ਸ਼ੱਕ ਹੋ ਜਾਂਦਾ ਕਿ ਕੋਈ ਕਿਵੇਂ 24 ਘੰਟੇ ਆਪਣਾ ਫੋਨ ਬੰਦ ਰੱਖ ਸਕਦਾ, ਤੇ ਪੁਲਿਸ ਕੋਲੇ ਹਾਲ ਤੱਕ ਇਹੀ ਇੱਕ ਸਬੂਤ ਹੁੰਦਾ ਜਿਹਦੇ ਨਾਲ ਉਹ ਰਿਲੇਟ ਕਰ ਸਕਦੇ ਆ ਰਾਮ ਸਲੋਚਨ ਨੂੰ। ਅਦਰਵਾਈਜ਼ ਪੁਲਿਸ ਕੋਲੇ ਕੋਈ ਵੀ ਸਬੂਤ ਜਾਂ ਉਹਨੂੰ ਉਹਦੇ ਨਾਲ ਕਤਲ ਨਾਲ ਨਹੀਂ ਜੋੜ ਸਕਦੇ ਸੀ। ਸਿਰਫ ਇੱਕ ਫੋਨ ਦੀ ਵਜ੍ਹਾ, ਇੱਕ ਸ਼ੱਕ ਫੋਨ ਦਾ ਹੋਣਾ ਕਿ ਫੋਨ ਬੰਦ ਕਿਉਂ ਆ, ਰਾਮ ਸਲੋਚਨ ਨੂੰ ਹੀ ਫਸਾ ਦਿੰਦਾ। ਬਹੁਤਾ ਸਿਆਣਾ ਆਪਣੇ ਹੀ ਕੀਤੇ ਹੋਏ ਪਲੈਨਿੰਗ ਦੇ ਵਿੱਚ ਫਸ ਜਾਂਦਾ। ਦੁਨੀਆ ਕਿੱਥੇ ਕਿੱਥੇ ਪਈ ਆ ਅੱਜ ਕੱਲ੍ਹ, ਹੈ ਨਾ। ਕਿੱਦਾਂ ਸੋਚਿਆ, ਕਿੰਨਾ ਦਿਮਾਗ ਦੇ ਵਿੱਚ ਇੱਕ ਗੱਲ ਘਰ ਕਰ ਗਈ ਕਿ ਉਹ ਇੱਕ ਆਪਣੀ ਘਰ ਵਾਲੀ ਦਾ ਮਰਡਰ ਕਰਨ ਤੱਕ ਤਿਆਰ ਹੋ ਗਿਆ ਬੰਦਾ, ਤੇ ਮਰਡਰ ਵੀ ਇੱਕ ਪੂਰੀ ਪਲੈਨਿੰਗ ਨਾਲ ਕੀਤਾ, ਫਿਰ ਵੀ ਫਸ ਗਿਆ। ਚਲੋ ਦੋਸਤੋ, ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।